ਬੁੜੇ ਨੇ ਦਿੱਤੀ ਸੀ ਉਹੀ ਚਲਾਣੀ। ਬੁੜੇ ਨੇ ਟੈਂਪੂ ਦਿੱਤਾ, ਪਰ ਟੈਂਪੂ ਹੀ ਚੱਲਦਾ ਹੁਣ ਤਾਂ।
ਉਹ ਤੇਰੇ ਬੁੜੇ ਵਾਲਾ ਟੈਂਪੂ ਵੀ ਖਰਾਬੇ ਹੋਇਆ ਆ।
ਇਹ ਬਸ਼ਰਮੇ, ਤੂੰ ਰੌਲਾ ਪਾਣੀ ਹੈ ਤੇ।
ਬੇ ਮੇਰੀ ਗੱਲ ਸੁਣ, ਘਰ ਦਾ ਸਾਰਾ ਕੰਮ ਮੈਂ ਕਰਦੀ ਆ।
ਹਾਂ, ਸੁਣਾ।
ਆ ਤੇਰੀ ਮਾਂ, ਆ ਤੇਰੀ ਭੈਣ, ਕੁੱਤੀਆਂ ਕਿਸੇ ਕੰਮ ਨੂੰ ਹੱਥ ਨਹੀਂ ਲਾਉਣੀਆਂ।
ਆਹੋ।
ਆ ਦੇਖ ਲੈ ਪੁੱਤ, ਕੁੱਤੀ ਕਹਿੰਦੀ, ਕੁੱਤੀ।
ਕੁੱਤੀ ਕਹਿੰਦੀ ਆ?
ਕੁੱਤੀ ਕਹਿੰਦੀ ਇਹ।
ਪਿੱਤੰਦੀ ਵੱਡ ਸਾਲੀ ਨੇ ਪੈਪਾ ਪੂਚਾ ਕੇ ਹੁਣ ਨੂੰ ਤਾਂ ਹਲਕੀ ਹੁੰਦੀ, ਹੁਣ ਨੂੰ ਤਾਂ ਸਿੱਧੀ ਮਾਲ ਪਰ ਪਹੁੰਚੀ ਹੁੰਦੀ।
ਮੈਂ ਮਾਰ ਕੇ ਰੱਖ ਦੇਣੀ ਆ ਇਹ।
ਇਹ ਤੂੰ ਸਾਡੀ ਮਾਂ ਨੂੰ ਕੁੱਤੀ ਕਹਿੰਦੀ ਆ?
ਕਹਿੰਨੀ ਆ ਕੁੱਤੀ, ਕੁੱਤੀ, ਕੁੱਤੀ।
ਹਾਂ।
ਤੂੰ ਸਾਰੇ ਪਿੰਡ ਦੀ ਲੁੱਚੀ ਲੁੱਚੀ ਲੁੱਚੀ।
ਬੇ ਤੂੰ ਮੈਨੂੰ ਜਾਣਦਾ ਨਹੀਂ, ਮੈਂ ਪੰਜਾਂ ਭਰਾਵਾਂ ਦੀ ਕੱਲੀ ਭੈਣ ਆ, ਤੇਰੇ ਟੋਟੇ ਕਰਾ ਦੂੰਗੀ।
ਅਸੀਂ ਨਹੀਂ ਡਰਦੇ, ਅਸੀਂ ਨਹੀਂ ਰੋਹ ਮੰਨਦੇ।
ਨੇ ਕਾਤੇ?
ਜੇ ਤੂੰ ਪੰਜਾਂ ਸੱਤਾਂ ਭਰਾਵਾਂ ਦੀ ਇਕੱਲੀ ਭੈਣ ਮੰਨ, ਤਾਂ ਯਾਰ ਵੀ 20-25 ਪੇਮਾਂ ਦੇ ਇਕੱਲੇ ਹੀ ਪੁੱਤ ਵਾ।
ਬੇ ਕੰਜਰਾ, ਇੱਕੋ ਹੀ ਆ ਪੇ ਤੇਰਾ, ਇੱਕੋ ਹੀ ਆ, ਹਰਾਮ ਦਾ ਪੇ ਤੇਰਾ ਇੱਕੋ ਹੀ ਆ। ਅੱਛਾ।
ਇਹ ਬੁੜੀ ਅੱਖਾਂ ਕੱਢਦੀ ਆ ਮੈਨੂੰ।
ਹੈਂ, ਫੇ ਪੇ ਵਧਾ ਦੇ ਤਾਂ ਆਪਣੇ।
ਨਹੀਂ, ਜੇ ਤਾਂ ਮੈਨੂੰ ਆਪਣਾ ਦੁੱਧੂ ਚੁੰਘਾਇਆ ਹੁੰਦਾ, ਮੈਂ ਇਹਦੀ ਪੜੇ ਪੜੇ ਬਣਾ ਦੇਣੀ ਸੀ।
ਹਾਂ। ਬੇ ਪੁੱਤ, ਦੁੱਧ ਤੈਨੂੰ ਬਥੇਰਾ ਚੁੰਘਾਇਆ ਬੇ, ਤੇਰਾ ਮਿਹਦਾ ਕਮਜ਼ੋਰ ਸੀਗਾ, ਤੈਨੂੰ ਟੱਟੀਆਂ ਹੀ ਲੱਗੀਆਂ ਰਹੀਆਂ ਬੇ।
ਬੇ ਦੁੱਧ ਤਾਂ ਮੈਨੂੰ ਪਿਲਾਇਆ ਨਹੀਂ, ਮੈਂ ਤਾਂ ਸਾਲਾ ਨੇੜਾ ਸਪਰੇਟਾ ਪਿਲਾਇਆ ਤੈਂ।
ਬੇ ਤੈਨੂੰ 9 ਮਹੀਨੇ ਢਿੱਡ 'ਚ ਰੱਖਿਆ, ਦੇਖ ਸਾਡੇ ਨਾਲ ਕਿੱਦਾਂ ਲੜਦੀ ਆ।
ਇਹ ਬੁੜੀਏ, ਤੂੰ ਮੈਨੂੰ ਜਦ ਵੀ ਮਿਹਣਾ ਮਾਰਦੀ, ਮੈਂ ਤੈਨੂੰ 9 ਮਹੀਨੇ ਢਿੱਡ 'ਚ ਰੱਖਿਆ, ਢਿੱਡ 'ਚ ਰੱਖਿਆ, ਢਿੱਡ 'ਚ ਰੱਖਿਆ।
ਆਹੋ ਫਿਰ।
ਢਿੱਡ ਨਾ ਹੋਇਆ ਸਾਲੀ ਫਰਿੱਜੇ ਹੋ ਗਈ ਏ। ਜਿਹੜਾ 9 ਮਹੀਨਿਆਂ ਦਾ ਕਿਰਾਇਆ ਮੇਰੇ ਤੋਂ ਲੈ ਲੈ, ਮੈਨੂੰ ਮਿਹਣੇ ਨਾ ਮਾਰਿਆ ਕਰ।
ਬੇ ਪੁੱਤ, ਇਹਨੂੰ ਘਰੋਂ ਬਾਹਰ ਕੱਢ ਦੇ, ਬਹਿ ਜਵੇ ਵਿਚੋਲੇ ਮੋਨੀ ਦਾ ਬੇੜਾ।
ਕਾਹਨੂੰ ਸ਼ਰਮੇ ਬੁੜੇ ਦਾ ਵੀ ਵਿੱਚੇ ਹੀ ਉਹਨੇ ਰਿਸ਼ਤਾ ਕਰਾਇਆ ਸੀ ਨਖੱਤਿਆਂ ਦੀ, ਉਹਨੇ ਲੜ ਲਾਈ ਆ।
ਬੇ ਪੁੱਤ, ਤੇਰੇ ਲੜ ਚੌਥੀ ਜਗ੍ਹਾ ਲਾਈ ਆ, ਮੈਨੂੰ ਤਾਂ ਹੁਣ ਪਤਾ ਲੱਗਾ।
ਇਹ ਮੇਰੇ ਜਗ੍ਹਾ?
ਆਹੋ। ਆਹੋ, ਆ ਜੋਗਿੰਦਰੋ ਗੱਲਾਂ ਕਰਦੀ ਸੀਗੀ।
ਚੌਥੀ ਜਗ੍ਹਾ?
ਚੌਥੀ ਜਗ੍ਹਾ।
ਇਹ ਬੁੜੀਏ।
ਕਹਿੰਦੀ ਸਾਨੂੰ ਪੁੱਛ ਤਾਂ ਲੈਂਦੇ।
ਮੁੱਕੀਆਂ ਨਾ ਖਾ ਲਈਂ।
ਹੈਂ?
ਮੇਰੇ ਪੱਲੇ ਇੱਕੋ ਪੀਸ ਪਾਇਆ, ਉਹ ਵੀ ਸਾਲਾ ਸੈਕਿੰਡ ਹੈਂਡ ਪਾਇਆ।
ਬੇ ਤਾਂ ਵਿਚੋਲਿਆਂ ਦਾ ਬੇੜਾ ਬੈਠਿਆ ਭਾਈ, ਅਸੀਂ ਕੁਛ ਨਹੀਂ ਜਾਣਦੇ।
ਕਿੱਡੀ ਚੱਕ ਹੋਈ ਉਹ ਆ।
ਹੈਂ? ਬੇ ਤੂੰ ਇਹਨੂੰ ਬਾਹਰ ਕੱਢ, ਹੈਂ, ਕਿੱਦਾਂ ਸਾਡੇ ਨਾਲ ਲੜਦੀ ਆ।
ਇਹ ਤੂੰ ਬਕਵਾਸ ਕਰਦੀ ਸੀ।
ਬੇ ਮੇਰੀ ਗੱਲ ਸੁਣ, ਹੁਣ ਤਾਂ ਘਰ ਵਿੱਚ ਜਾਂ ਮੈਂ ਰਹੂੰਗੀ ਜਾਂ ਫਿਰ ਇਹ ਰਹਿਣਗੀਆਂ।
ਹਾਂ। ਕੱਲ ਹੀ।
ਵੇ ਤੁਹਾਡੇ ਭੁੱਖੇ ਨੰਗਿਆਂ ਦੇ ਹੈ ਵੀ ਕੀ ਆ?
ਹੋਰ ਭੈਣ ਦੀਏ ਮਾਮੀਆਂ, ਅਸੀਂ ਅੱਗੇ ਕਿਤੇ ਨੰਗੇ ਘੁੰਮਦੇ ਆ?
ਬੇ ਪੁੱਤ, ਇਹਦੀ ਹੁਣ ਬੱਸ ਵਾ, ਮੈਂ ਤੈਨੂੰ ਦੱਸ ਇਹਦੀ ਹੁਣ ਬੱਸ ਵਾ।
ਹੈਂ ਜੀ? ਇਹਦੀ ਪਹਿਲੇ ਹੀ ਬੱਸ ਵਾ।
ਆਹੋ।
ਜਿੱਦਣ ਮੈਨੂੰ ਵਿਆਹਣ ਗਏ, ਵਿਚੋਲਾ ਕਹਿੰਦਾ ਕੁੜੀ ਨਾਲ ਬੱਸ ਦੇਣੀ ਹੈ।
ਹਾਂ ਹਾਂ।
ਕਹਿੰਦਾ ਕੁੜੀ ਦੀ ਬੱਸ ਆ।
ਹਾਂ।
ਮੈਂ ਕਿਹਾ ਸੱਚੀ ਕੁੜੀ ਦੀ ਬੱਸ ਚੱਲਦੀ ਹੋਣੀ ਆ।
ਆਹੋ।
ਜਦ ਮੈਨੂੰ ਲਾਵਾਂ ਕਰਾਉਣ ਲਈ ਲੈ ਕੇ ਗਏ, ਕੁੜੀ ਵੱਲ ਦੇਖਿਆ, ਕੁੜੀ ਦੀ ਸਾਲੀ ਦੀ ਟੀਵੀ ਨਾਲੇ ਬੱਸ ਹੋਈ ਪਈ ਸੀਗੀ।
ਹਾਂ। ਬੇ ਪੁੱਤ।
ਵੇ ਗੱਲ ਸੁਣ, ਤੂੰ ਆਪਣੇ ਵੱਲ ਵੀ ਦੇਖ ਲੈ, ਕਿੱਡਾ ਕੁ ਹੀਰਾ ਬਣਿਆ ਫਿਰਦਾ ਆ।
ਕਿੱਡੀ ਚੱਕ ਹੋਈ ਆ, ਲਵ ਹੀਰਾ ਆ ਮੈਂ, ਕਿੱਡੀ ਚੱਕ ਹੋਈ ਆ।
ਨਾ ਨਾ ਕੋਈ ਰੋਟੀ ਖਾਂਦੀ ਹੈ ਆ, ਕਿਆ ਖੇ ਸੁਆ ਜੇ ਖਾਂਦੀ ਆ।
ਹੈ ਅੱਜ ਕੱਲ ਦੀਆਂ ਕਿਆ, ਅੱਗੇ ਬੁੜੀਏ ਤੁਹਾਡਾ ਟਾਈਮ ਹੁੰਦਾ ਸੀਗਾ।
ਲੈ ਪੁੱਤ, ਅਸੀਂ ਕਿਲੋ ਕਿਲੋ ਘੇ ਪੀ ਜਾਂਦੀਆਂ ਸੀਗੀਆਂ।
ਹੋਰ ਕਿਆ, ਤੁਸੀਂ ਐਡੇ ਐਡੇ ਘੜੇ ਲੱਸੀ ਦੇ ਪੀਣੇ, ਲੱਸੀਆਂ ਨਾਲ ਨਹਾਣਾ, ਤੇ ਆਹ ਅੱਜ ਕੱਲ ਦੀਆਂ ਕਿਆ ਖਾਂਦੀਆਂ?
ਹੈ ਲੱਸੀ ਦੇ, ਮੱਖਣ ਖਾ ਜਾਣਾ। ਇਹ ਕੀ ਖਾਂਦੀਆਂ ਇਹ?
ਉਹ ਡਬਲ ਰੋਟੀ ਵਿੱਚ ਘਾਹ ਫੂਸ ਜਿਹਾ ਵੜ ਕੇ ਪਤਾ ਨਹੀਂ ਕਿਆ ਗੜਬੜ ਗੜਬੜ ਜਿਹਾ ਕਹਿੰਦੀਆਂ ਹੁੰਦੀਆਂ।
ਉਹ ਕਿਆ ਬੜਗੜ?
ਆ ਬਰਗਰ ਬਰਗਰ।
ਬੜਗੜ।
ਉੱਤੇ ਦੀ ਉਹ ਗੜੋਏ ਜਿਹਾ ਬਹੁਤ ਖਾਣ ਲੱਗ ਪਈਆਂ।
ਉਹਨਾਂ ਨੂੰ ਕੀ ਕਹਿੰਦੇ ਪੁੱਤ?
ਆ ਗੜੋਏ ਜਿਹਾ ਪਤਾ ਨਹੀਂ ਕਿਆ ਕਹਿੰਦੇ ਉਹਨਾਂ ਨੂੰ।
ਨੂਡਲ।
ਆ ਨਿਊਟਰ ਨਿਊਟਰ।
ਨੂਡਲ।
ਆ ਨਿਊਟਰ ਜੀਭ ਤੇ ਰੱਖਦੀਆਂ, ਸੂਟਾ ਖਿੱਚਦੀਆਂ,
ਹਾਂ ਹਾਂ।
ਹੈਂ?
ਨਿਊਟਰ ਸਾਲਾ ਧੁੰਨੀ ਕੋ ਜਾ ਕੇ ਰੁਕਦਾ ਆ।
ਹਾਂ, ਆ ਤਦੀ ਇਹਦਾ ਇਹ ਹਾਲ ਹੋਇਆ ਆ। ਬੇ ਪੁੱਤ, ਇਹਨੂੰ ਬਾਹਰ ਕੱਢ।
ਹੈਂ? ਇੱਕ ਉਹ ਬਹੁਤ ਖਾਣ ਲੱਗ ਪਈਆਂ।
ਕਿਆ?
ਉਹ ਕਿਆ ਕਹਿੰਦੇ, ਤੁਰ ਤੁਰੇ ਤੁਰ ਤੁਰੇ।
ਉਹ ਤੁਰਤੁਰੇ ਨਹੀਂ ਬੇ ਪੁੱਤ, ਕੁਰਕੁਰੇ ਹੁੰਦੇ ਆ।
ਆ ਕੁਰਕੁਰੇ ਕੁਰਕੁਰੇ ਉੱਤੇ ਦੀ ਪਤਾ ਕਿਆ ਕਹੂੰਗੀਆਂ?
ਆਹੋ। ਹਾਂ।
ਟੇੜਾ ਹੈ ਪਰ ਮੇਰਾ ਹੈ।
ਹਾਂ। ਲੈ।
ਬੇ ਜਿੱਦਾਂ ਦੀ ਪਿੰਗੀ ਟੇਢੀ ਤੂੰ, ਉਦਾਂ ਦਾ ਮੇਰਾ ਸਾਲਾ ਤੇਰਾ ਕੁਰਕੁਰਾ।
ਹੋਰ।
ਹੈ, ਕਿੱਡੀ ਚੱਕ ਹੋਈ ਆ।
ਇਹਨਾਂ ਨੇ ਗੂੰ ਗੂੰ ਖਾਣਾ, ਇਹਨਾਂ ਨੇ ਗੂੰ, ਚੱਜ ਦੀ ਰੋਟੀ ਰੋਟੀ ਖਾਣ।
ਵੇ ਨਹੀਂ, ਤੂੰ ਹੀ ਖਾਂਦੀ ਆ।
ਉਹ ਕੌਣ ਆ?
ਆਹ ਦੇ ਕਿੱਦਾਂ ਲੜਦੀ ਸਾਡੇ।
ਉਹ ਪਿੱਛੇ ਕੌਣ ਆ?
ਇਹ ਪੁੱਤ ਤੇਰੀ ਭੈਣ ਵਾ, ਤੇਰੀ ਭੈਣ ਆ।
ਮੁੱਕੀਆਂ ਨਾ ਖਾ ਲਈ।
ਕੀ ਹੋਇਆ ਬੇ? ਹੋ ਨੂੰ ਹੋ ਕਰੇ, ਹੋ ਨੂੰ ਹੋ।
ਆਪਣੀ ਸਿਹਤ ਦੇਖ, ਅੰਦਰ ਸਾਡੇ ਬੁੜੇ ਦੀ ਸਿਹਤ ਦੇਖ, ਮੇਰੀ ਸਿਹਤ ਦੇਖ।
ਆਹੋ। ਹਾਂ।
ਆਹ ਸਾਲਾ ਜੌਨ ਸੀਨਾ ਕਦੋਂ ਜੰਮ ਦਿੱਤਾ?
ਬੇ ਪੁੱਤ, ਇਹ ਛੋਟੀ ਹੁੰਦੀ ਬਿਮਾਰ ਬਹੁਤ ਸੀਗੀ, ਇਹਦੇ ਗਲੂਕੋਜ਼ ਬਹੁਤ ਚੜਿਆ, ਤਾਂ ਇਹ ਭਾਲੂ ਵਰਗੀ ਹੋਈ ਓ ਇਹ। ਆਹੋ।
ਅੱਛਾ, ਗਲੂਕੋਜ਼।
ਹੈ ਤੂੰ ਅੱਜ ਇਹਨੂੰ ਬਾਹਰ ਕੱਢ ਇਹਨੂੰ ਤੂੰ।
ਇਹ ਮੈਂ ਤੈਨੂੰ ਦੱਸਾਂ, ਮੈਂ ਤੇਰੇ ਥੱਪੜ ਮਾਰ ਮਾਰ ਕੇ ਨਾ ਤੇਰੇ ਮੈਂ ਮੂੰਹ ਤੇ ਖੁੱਤੀਆਂ ਪਾ ਦੇਣੀਆਂ।
ਹਾਂ,
ਉਹ ਮੇਰੀ ਗੱਲ ਸੁਣ ਲੈ, ਜੇ ਮੈਂ ਤੇਰੇ ਦੋ ਚਪੇੜਾਂ ਮਾਰ ਕੇ ਤੈਨੂੰ ਚੱਕ ਕੇ ਕੰਧ 'ਚ ਮਾਰਨਾ ਮੈਂ।
ਬਾਹਰ ਕੱਢ ਇਹਨੂੰ ਬਾਹਰ। ਲੈ ਸੁਣ ਲੈ, ਤੇਰੇ ਵੀ ਮਾਰਦੀ ਹੈ।
ਇਹ ਬੁੜੀਏ।
ਮਾਂ ਤੇਰੀ ਕੋਲ ਖੁੰਡਾ ਸੀ ਵੇ, ਮਾਂ ਤੇਰੀ ਕੋਲ ਖੁੰਡਾ ਸੀ ਵੇ, ਭੈਣ ਤੇਰੀ ਹੱਥ ਸੋਟਾ, ਮੈਂ ਮਾਰ ਦੇਣੀ ਸੀ। ਇਹਨਾਂ ਨੇ ਭਲਿਆਂ ਲੋਕਾਂ ਮੈਂ ਮਾਰ ਦੇਣੀ ਸੀ। ਇਹਨਾਂ ਨੇ ਭਲਿਆਂ ਲੋਕਾਂ ਮੈਂ ਮਾਰ ਦੇਣੀ ਸੀ।